ਇਕੱਠੇ ਹੋਏ ਜੀ।
ਮੇਰਾ ਨਾਮ ਜਸਵਿੰਦਰ ਭਾਲੂਗੀ ਕਲਾਸ ਫੋਰ ਯੂਨੀਅਨ ਤੋਂ ਮੈਂ ਕਾਰਜਕਾਰੀ ਪ੍ਰਧਾਨ।
ਜੀ।
ਅੱਜ ਜਲੰਧਰ ਡਿਸਟ੍ਰਿਕਟ ਦੇ ਵਿੱਚ ਸਿਵਲ ਸਰਜਨ ਵੱਲੋਂ ਸਾਡੇ ਸਾਥੀ ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ ਆ ਸੁਭਾਸ਼ ਮੱਟੂ ਜੀ, ਉਹਨਾਂ ਤੇ ਇਹਨਾਂ ਨੇ ਕੁਝ ਟਿੱਪਣੀ ਕੀਤੀ ਸੀਗੀ ਵੀ ਇਹ ਰਿਟਾਇਰ ਬੰਦਾ ਪ੍ਰਧਾਨ ਕਿਸ ਤਰ੍ਹਾਂ, ਮੈਨੂੰ ਚਿੱਠੀ ਕਿਸ ਤਰ੍ਹਾਂ ਲਿਖ ਸਕਦਾ।
ਹੂੰ
ਪਰ ਸਿਵਲ ਸਰਜਨ ਨਾਲ ਬੜੇ ਤਰੀਕੇ ਨਾਲ ਗੱਲ ਹੋਈ ਅੰਦਰ ਬੈਠ ਕੇ, ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜੇ ਕੀੜੇ ਸੀਗੇ ਉਹ ਕੱਢ ਦਿੱਤੇ ਗਏ ਆ ਕਿ ਸਾਡਾ ਸਾਥੀ ਜਿਹੜਾ ਇਹ ਮੁਲਾਜ਼ਮਾਂ ਦਾ ਚੁਣਿਆ ਹੋਇਆ ਪ੍ਰਧਾਨ ਆ, ਨਾ ਕਿ ਸਰਕਾਰਾਂ ਦਾ ਚੁਣਿਆ ਹੋਇਆ, ਕਿਉਂਕਿ ਇਹ ਰਿਟਾਇਰ ਮਹਿਕਮੇ ਨੇ ਕੀਤਾ, ਯੂਨੀਅਨ ਨੇ ਰਿਟਾਇਰ ਨਹੀਂ ਕੀਤਾ ਇਸ ਸਾਥੀ ਨੂੰ।
ਹੂੰ ਹੂੰ ਹੂੰ
ਇਹਦੇ ਕੋਲ ਪੂਰਾ ਅਧਿਕਾਰ ਆ ਚਿੱਠੀਆਂ ਲਿਖਣ ਦਾ, ਅਫਸਰਾਂ ਨੂੰ ਨੋਟਿਸ ਦੇਣ ਦਾ। ਇਹਨੂੰ ਤਾਂ ਚੀਫ ਸੈਕਟਰੀ ਪੰਜਾਬ ਨਹੀਂ ਪੁੱਛ ਸਕਦਾ ਵੀ ਸੁਭਾਸ਼ ਮੱਟੂ ਤੂੰ ਮੈਨੂੰ ਚਿੱਠੀ ਕਿਉਂ ਲਿਖੀ ਆ। ਉਹਦੇ ਵਾਸਤੇ ਸਿਵਲ ਸਰਜਨ ਨੇ ਇਸ ਗੱਲ ਨੂੰ ਮੰਨਿਆ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਉਹਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਸੀ ਸਾਥੀਆਂ ਦੀਆਂ ਬਦਲੀਆਂ ਸੀ ਜਿਹੜੀਆਂ, ਉਹਨਾਂ ਨੇ ਤੁਰੰਤ ਉਹਨਾਂ ਨੂੰ ਕੈਂਸਲ ਕਰ ਦਿੱਤਾ। ਜਿਹੜੀਆਂ ਰਹਿੰਦੀਆਂ ਮੰਗਾਂ ਉਹ ਜਿਹੜਾ ਸਾਡੀ ਜ਼ਿਲ੍ਹਾ ਬਾਡੀ ਆ ਉਹਨਾਂ ਨੇ ਭਰੋਸਾ ਦਵਾਇਆ ਕਿ ਇਹ ਬੈਠ ਕੇ ਮੇਰੇ ਨਾਲ ਟੇਬਲ ਟਾਕ ਕਰਨ। ਧੰਨਵਾਦ ਜੀ।
ਕੁਝ ਅੰਦਰ ਅਧਿਕਾਰੀਆਂ ਨਾਲ, ਅ, ਸਿਵਲ ਸਰਜਨ ਨਾਲ ਗੱਲਬਾਤ ਵੀ ਹੋਈ ਹੈ, ਕੁਝ ਅਧਿਕਾਰੀ ਪਰੇਸ਼- ਤੰਗ ਪਰੇਸ਼ਾਨ ਵੀ ਕਰ ਰਹੇ, ਉਹਨਾਂ ਦਾ ਕੀ ਕਹਿਣਾ?
ਦੇਖੋ ਜੀ, ਉਹਨਾਂ ਨੂੰ ਚੈਲੰਜ ਕਰ ਦਿੱਤਾ ਗਿਆ, ਵਾਰਨਿੰਗ ਦੇ ਦਿੱਤੀ ਗਈ ਅਧਿਕਾਰੀਆਂ ਨੂੰ, ਜੇਕਰ ਕਲਾਸ ਫੋਰ ਦੇ ਨਾਲ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਪੰਗਾ ਲਿਆ ਤੇ ਉਹਦਾ ਖਮਿਆਜਾ ਜਿਹੜਾ ਉਹ ਸਿਵਲ ਸਰਜਨ ਨੂੰ ਭੁਗਤਣਾ ਪੈਣਾ, ਨਾ ਕਿ ਜਿਹੜੇ ਬੰਦੇ ਉਹਨਾਂ ਦੇ ਸਲਾਹਕਾਰ ਉਹਨਾਂ ਨੂੰ।
ਤੰਗ ਪਰੇਸ਼ਾਨ ਕੀ ਕੀਤਾ ਜਾਂਦਾ, ਕਿਸ ਵਜੋਂ?
ਨਜਾਇਜ਼ ਬਦਲੀਆਂ, ਦਰਜਾ ਚਾਰ ਕਰਮਚਾਰੀ ਨੂੰ ਕਿਸੇ ਨੂੰ ਕਿਸੇ ਦੇ ਬੰਨੇ ਮਾਰਨਾ, ਚੱਕ ਕੇ ਕਿਸੇ ਨੂੰ ਕਿਸੇ ਮਾਰਨ ਬੰਨੇ ਮਾਰਨਾ, ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ
ਹੂੰ ਹੂੰ
ਜਿਹੜੇ ਸਿਵਲ ਸਰਜਨ ਤੇ ਮੈਂ ਕਹਿੰਦਾ ਨਹੀਂ ਕਰਾ ਸਕਦਾ, ਇੱਕ ਥੱਲੇ ਵਾਲਾ ਜਿਹੜਾ ਸਟਾਫ ਆ, ਥੱਲੇ ਵਾਲੇ ਅਧਿਕਾਰੀ ਆ, ਉਹੀ ਕਰਾਉਂਦੇ ਆ। ਪਰ ਉਹ ਸਿਵਲ ਸਰਜਨ ਨੇ ਉਹ ਗੱਲ ਨੂੰ ਐਕਸੈਪਟ ਕੀਤਾ ਕਿ ਮੇਰੇ ਤੋਂ ਗਲਤੀ ਹੋਈ ਹੈ ਔਰ ਉਹਨਾਂ ਨੇ ਗਲਤੀ ਮੰਨੀ ਹੈ ਆਪਣੀ ਕਿ ਦੁਬਾਰਾ ਭਵਿੱਖ ਵਿੱਚ ਜਿੰਨਾ ਚਿਰ ਮੈਂ ਸੀਟ ਤੇ ਬੈਠਾ ਕਦੀ ਵੀ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਊਗੀ।
ਹੂੰ ਹੂੰ ਤੇ ਤੁਹਾਨੂੰ ਆਸ਼ਵਾਸਨ ਦੇ ਦਿੱਤਾ ਹੈ, ਤੁਹਾਨੂੰ ਭਰੋਸਾ ਹੈਗਾ ਕਿ ਅੱਗੇ ਤੋਂ ਏਦਾਂ ਕੁਝ?
ਦੇਖੋ ਜੀ, ਸਾਡੇ ਕੋਲ ਬੜਾ ਵੱਡਾ ਹਥਿਆਰ ਆ, ਆਹ ਦਰੀ ਵਿਛਾਈ ਹੋਈ ਆ, ਸਾਡਾ ਬੋਰਡ ਲੱਗਾ।
ਠੀਕ।
ਅਸੀਂ ਤਾਂ ਅੱਜ ਪੂਰਾ ਪਿੱਟ ਸਿਆਪਾ ਕਰਨ ਵਾਸਤੇ ਮੂਡ ਬਣਾਇਆ ਹੋਇਆ ਸੀ ਸਿਵਲ ਸਰਜਨ ਦਾ, ਪਰ ਉਹਨਾਂ ਨੇ ਸਾਨੂੰ ਇੱਕ ਮੈਸੇਜ ਭੇਜਿਆ ਕਿ ਮੈਂ ਟੇਬਲ ਟਾਕ ਕਰਨ ਨੂੰ ਤਿਆਰ ਹਾਂ।
ਹੂੰ ਠੀਕ ਹੈ।
ਤੇ ਅਸੀਂ ਸਾਡੇ 'ਚ ਵੀ ਸਿਆਣਪ ਅਸੀਂ ਕਲਾਸ ਫੋਰ ਜ਼ਰੂਰ ਆ, ਪਰ ਦਿਮਾਗ ਅਸੀਂ ਆਈਏਐਸ ਅਫਸਰਾਂ ਵਾਲਾ ਰੱਖਦੇ ਹਾਂ। ਸਾਨੂੰ ਸਮਝ ਹੈ ਕਿ ਜੇਕਰ ਗੱਲਾਂ ਨਾਲ ਹੀ ਅਫਸਰ ਨੂੰ ਸਮਝਾ ਦਿੱਤਾ ਜਾਵੇ ਤਾਂ ਵਧੀਆ ਗੱਲ ਹੈ।
ਠੀਕ। ਵੱਲੋਂ ਕਿ ਅ, ਤੁਹਾਨੂੰ ਤੁਸੀਂ ਰਿਟਾਇਰ ਆ, ਫਿਰ ਵੀ ਇਹ ਸਾਰੇ ਕੰਮ ਕਾਜ ਦੇਖਦੇ ਪਏ ਹੋ।
ਦੇਖੋ, ਬਹੁਤ ਬਹੁਤ ਪਹਿਲਾਂ ਪਹਿਲਾਂ ਤੁਹਾਡਾ ਧੰਨਵਾਦ ਮੀਡੀਆ ਵਾਲਿਆਂ ਦਾ, ਜਿਹੜਾ ਸਾਡੀ ਗੱਲ ਅੱਗੇ ਸਰਕਾਰ ਤੱਕ ਵੀ ਪਹੁੰਚਾਉਂਦੇ ਆ। ਰਿਟਾਇਰ ਮੈਂ ਸਿਵਲ ਸਰਜਨ ਆਫਿਸ ਤੋਂ ਹੋਇਆ, ਨਾ ਕਿ ਜਥੇਬੰਦੀ ਤੋਂ। ਅਸੀਂ ਇੱਥੇ ਆਪਣੇ ਸਾਥੀਆਂ ਦੀਆਂ ਮੰਗਾਂ ਸੰਬੰਧੀ ਲਿਖਤੀ ਰੂਪ ਵਿੱਚ ਦਿੱਤਾ ਸੀ ਔਰ ਤਿੰਨ ਦਿਨ ਦਾ ਟਾਈਮ ਦਿੱਤਾ ਸੀਗਾ ਵੀ ਸਾਡੀ ਜਿਹੜੀਆਂ ਤਿੰਨਾਂ ਦਿਨਾਂ ਦੇ ਵਿੱਚ ਮੰਗਾਂ ਜਿਹੜੀਆਂ ਪ੍ਰਵਾਨ ਕੀਤੀਆਂ ਜਾਣ, ਨਹੀਂ ਤਾਂ ਸਮਾਂ ਦਿੱਤਾ ਜਾਵੇ ਮੀਟਿੰਗ ਦਾ।
ਜੀ।
ਇਹਨਾਂ ਨੂੰ ਪਤਾ ਨਹੀਂ ਕਿਸੇ ਨੇ ਮਿਸਗਾਈਡ ਕੀਤਾ, ਅਧਿਕਾਰੀਆਂ ਨੇ ਜਾਂ ਹੋਰ ਕਿਸੇ ਨੇ, ਇਹਨਾਂ ਨੇ ਸਾਨੂੰ ਬੁਲਾਇਆ ਨਹੀਂ, ਨਾ ਉਹ ਸਾਥੀਆਂ ਨੂੰ ਬੁਲਾ ਕੇ ਮੰਗਾਂ ਸੰਬੰਧੀ ਕੋਈ ਗੱਲਬਾਤ ਕੀਤੀ ਗਈ। ਉੱਪਰੋਂ ਮੈਨੂੰ ਇੱਕ ਲੈਟਰ ਕੱਢ ਦਿੱਤੀ ਵੀ ਸੁਭਾਸ਼ ਮੱਟੂ ਜਿਹੜਾ ਰਿਟਾਇਰ ਹੋਇਆ ਤੇਈ ਦੇ ਵਿੱਚ, ਉਹ ਕਿਵੇਂ ਉਹ ਪ੍ਰਧਾਨਗੀ ਕਰ ਸਕਦਾ ਹੈ, ਕਿੱਦਾਂ? ਮੈਨੂੰ ਇਹਨਾਂ ਨੇ ਤਨਖਾਹ ਦੇਣੀ ਹੈ, ਮੈਨੂੰ ਤਾਂ ਜਥੇਬੰਦੀ ਨੇ ਰੱਖਿਆ ਹੈ। ਇਹ ਕੌਣ ਹੁੰਦੇ ਪੁੱਛਣ ਵਾਲੇ? ਜਿਹੜੀ ਦੀ class four government employee union ਆ, ਉਹ ਸਰਕਾਰ ਦੇ ਕੋਲੋਂ ਮਾਨਤਾ ਪ੍ਰਾਪਤ ਹੈ। ਉਹਦੇ ਨਾਲ ਸਾਰੇ ਹੀ ਪੰਜਾਬ ਸਰਕਾਰ ਦੇ ਅਦਾਰੇ ਆ, ਨਾ ਕਿ ਇਕੱਲਾ ਸਿਵਲ ਹਸਪੀਟਲ ਜਾਂ ਸਿਵਲ ਸਰਜਨ ਆਫਿਸ। ਉਸ ਸੰਬੰਧ ਦੇ ਵਿੱਚ ਇਹਨਾਂ ਨੇ ਨਹੀਂ ਬੁਲਾਇਆ ਸਾਨੂੰ। ਅਸੀਂ ਅੱਜ ਉਹ ਧਰਨਾ ਲਾਉਣ ਦੀ ਬਿਲਕੁਲ ਕੀਤੀ, ਪਹਿਲਾਂ ਪਾਇਆ ਗਰੁੱਪ ਦੇ ਵਿੱਚ ਵੀ ਅਸੀਂ ਵੀਰਵਾਰ ਜਿਹੜਾ ਉੱਨੀ ਤਰੀਕ ਨੂੰ ਇੱਥੇ ਧਰਨਾ ਇੱਕ ਤੋਂ ਦੋ ਲਾਵਾਂਗੇ ਲੰਚ ਟਾਈਮ ਤੇ, ਤੇ ਉਹ ਸਰਕਾਰ ਜਿਹੜੀ ਜ਼ਿੰਮੇਵਾਰੀ ਸਾਰੀ ਸਿਵਲ ਸਰਜਨ ਦੀ ਹੋਊਗੀ। ਹਸਲੇ ਅਸੀਂ ਆਏ ਆ, ਦਰੀਆਂ ਵਿਛਾਈਆਂ ਆ, ਝੰਡੇ ਗੱਡੇ ਆ ਤੇ ਸਾਨੂੰ ਬੁਲਾ ਲਿਆ ਉਹਨਾਂ ਨੇ, ਅਸੀਂ ਗੱਲਬਾਤ ਕੀਤੀ ਆ। ਜੇ ਸਾਥੀ ਦੀ ਬਦਲੀ ਕੀਤੀ ਸੀ ਉਹ ਤੁਰੰਤ ਰੱਦ ਹੋ ਗਈ ਹੈ ਔਰ ਬਾਕੀ ਮੰਗਾਂ ਜਿਹੜੀਆਂ ਉਹਨਾਂ ਨੂੰ ਕਹਿ ਤਾ ਵੀ ਉਹ ਸਾਨੂੰ ਸਮਾਂ ਦਿੱਤਾ ਜਾਵੇ ਲਿਖਤੀ ਰੂਪ ਦੇ ਵਿੱਚ ਔਰ ਸਾਨੂੰ ਜਿਹੜਾ ਉਹਦਾ ਲੈਟਰ ਦਿੱਤਾ ਜਾਵੇ ਕਿੰਨੇ ਦਿਨਾਂ ਦੇ ਵਿੱਚ ਇਹ ਹੱਲ ਕੀਤਾ ਜਾਵੇ।
ਠੀਕ।